ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਆਂ ਬਾਈ ਜੀ ਮੇਲਾ ਕੋਟੜਾ ਕਲਾਂ, ਜ਼ਿਲ੍ਹਾ ਮਾਨਸਾ। ਪਸ਼ੂ ਮੇਲਾ ਲੱਗਿਆ ਹੋਇਆ ਇੱਥੇ ਤੇ ਗ੍ਰੇਡਡ ਰਿੰਗ 'ਚ ਖੜ੍ਹੇ ਆ ਆਪਾਂ, ਜਿਹੜੇ ਕਿ ਮੁਕਾਬਲੇ ਹੋਏ ਆ। ਪਹਿਲੇ ਨੰਬਰ ਵਾਲੇ ਨਾਲ ਕਰਦੇ ਆ ਗੱਲ। ਪਹਿਲੇ ਨੰਬਰ ਤੇ ਆਇਆ ਬੂਰਾ ਬੋਲਾ ਗ੍ਰੇਡਰਾਂ 'ਚ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਂਦੇ ਹਾਂ।
ਇਸ ਖੇਡ ਸਾਰੇ ਮੇਲੇ ਦੇ ਅੰਦਰ ਪਰੋਸਿਆ ਹੋਇਆ ਜਿਹੜਾ ਭਾਵਨਾ ਪਿਆਰ ਹੈ, ਸਾਰੇ ਆਜ਼ਾਦ ਡੇਅਰੀ ਫਾਰਮਰ ਐਸੋਸੀਏਸ਼ਨ ਦੇ ਵੱਲੋਂ ਆਪਾਂ ਦੇਖ ਰਹੇ ਹਾਂ ਕਿ ਦੂਜਾ।
ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਠਾਕ ਵੀਰ ਜੀ, ਵਧੀਆ ਜੀ।
ਕਿਹੜੇ ਪਿੰਡੋਂ ਪਹੁੰਚੇ ਆ?
ਆਪਾਂ ਜੀ ਪਿੰਡ ਡਰੌਲੀ, ਜ਼ਿਲ੍ਹਾ ਪਟਿਆਲਾ।
ਜ਼ਿਲ੍ਹਾ ਪਟਿਆਲਾ।
ਹਾਂਜੀ।
ਕਿਹੜੇ ਬੁੱਲ ਦਾ ਬੱਚਾ ਇਹ?
ਇਹ ਸਿਕੰਦਰ ਬੁੱਲ ਦਾ ਜੀ, ਲਕਸ਼ਮੀ ਡੇਅਰੀ ਫਾਰਮ।
ਤੇ ਗ੍ਰੇਡਰਾਂ 'ਚੋਂ ਪਹਿਲੇ ਨੰਬਰ ਤੇ ਆਇਆ?
ਇਹ ਗ੍ਰੇਡਰ ਦੇ ਵਿੱਚੋਂ ਪਹਿਲੇ ਨੰਬਰ ਤੇ ਆਇਆ ਜੀ।
ਧੰਨਵਾਦ ਬਾਈ, ਵਧਾਈਆਂ ਤੈਨੂੰ, ਮਿਹਰਬਾਨੀ।
ਵਧਾਈਆਂ ਜੀ ਤੁਹਾਨੂੰ।
ਸ਼ੁਕਰੀਆ। ਬਾਈ ਨਾਲ ਕਰ ਲੈਂਦੇ ਆ ਗੱਲ। ਆ ਆਇਆ ਦੂਜੇ ਨੰਬਰ ਤੇ ਗ੍ਰੇਡਰਾਂ ਦੇ ਵਿੱਚੋਂ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਆ ਬਾਈ, ਠੀਕ।
ਆਪਣਾ ਸਾਨ੍ਹ ਦੂਜੇ ਨੰਬਰ ਤੇ ਆਇਆ ਇਹ?
ਦੂਜੇ ਤੇ ਬਾਈ।
ਕਿੱਥੋਂ ਪਹੁੰਚੇ ਹੋ?
ਵੱਡੇ ਰੂੜੇ ਕਾ ਤੋਂ ਬਾਈ।
ਵੱਡੇ ਰੂੜੇ ਕੇ, ਜ਼ਿਲ੍ਹਾ ਕਿਹੜਾ ਪੈਂਦਾ?
ਬਰਨਾਲਾ।
ਜ਼ਿਲ੍ਹਾ ਬਰਨਾਲਾ। ਕਿਹੜੇ ਬੁੱਲ ਦਾ ਬੱਚਾ ਇਹ?
ਇਹ ਉਹਦਾ ਬਾਈ ਮਨੱਤੀ ਦਾ ਹੈ।
M29 ਦਾ ਬੱਚਾ ਬਾਈ ਜੀ, ਗ੍ਰੇਡਰਾਂ ਦੇ ਵਿੱਚੋਂ ਦੂਜੇ ਨੰਬਰ ਤੇ ਆਇਆ ਹੋਇਆ। ਬਹੁਤ ਸੋਹਣਾ ਸਾਹਣ ਆ। ਜਾਣਕਾਰੀ ਲੈ ਲਈ ਆਪਾਂ।
ਮੇਲੇ ਦੇ ਅੰਦਰ ਜਾਉਣ ਜਾਣ ਦਾ ਰੰਗ ਬੰਨ੍ਹਿਆ ਹੈ, ਜਿਹਦੇ ਅੰਦਰ
ਗੱਲ ਕਰ ਲੈਂਦੇ ਆਪਾਂ। ਬੱਚੇ ਦੂਜੇ, ਆਪਣਾ ਕਿੰਨੇ ਨੰਬਰ ਵਾਲਾ? ਤੀਜੇ ਵਾਲਾ। ਬਹੁਤ ਸੋਹਣਾ ਬੁੱਲ ਆ, ਇਹ ਵੀ ਗ੍ਰੇਡਰਾਂ ਦੇ ਵਿੱਚੋਂ ਤੀਜੇ ਨੰਬਰ ਤੇ ਆਇਆ। ਬਾਈ ਨਾਲ ਗੱਲ ਕਰ ਲੈਂਦੇ ਆਪਾਂ। ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਜੀ।
ਕਿਹੜੇ ਪਿੰਡੋਂ ਪਹੁੰਚੇ ਹੋ?
ਮੈਂ ਅਗਲੇ ਪਿੰਡ ਆ ਬਾਈ, ਆ ਮਾਨਸਾ ਜ਼ਿਲ੍ਹੇ ਚੋਂ ਹੀ ਆ।
ਮਾਨਸਾ ਜ਼ਿਲ੍ਹੇ ਚ। ਕਿਹੜੇ ਬੁੱਲ ਦਾ ਬੱਚਾ ਇਹ?
ਇਹ ਅਭਿਮਨਿਊ ਦਾ ਬੱਚਾ ਬਾਈ।
ਅਭਿਮਨਿਊ ਦਾ।
ਵਾਲੇ ਵੀ ਸੀਮਨ ਵਾਲੇ।
ਹਾਂਜੀ।
ਬਾਂਟੂ ਵਾਲੇ ਨਹੀਂ?
ABC ਵਾਲੇ ਆ।
ABC ਵਾਲੇ, ਉਹਦਾ ਮੰਨੂ ਦਾ ਜੀ।
ਅੱਛਾ, ਤੇ ਇਹਦੇ ਸੀਮਨ ਸੂਮਨ ਤਾਂ ਨਹੀਂ ਤਿਆਰ ਕਰਾਏ?
ਨਹੀਂ, ਨਹੀਂ।
ਅੱਛਾ, ਉਹ ਡਾਇਰੈਕਟ ਕ੍ਰਾਸ ਹੁੰਦਾ ਛੱਡਦੇ ਹੋਵੋਗੇ?
ਕਰਾਈ ਜਾਂਦੇ ਆ।
ਠੀਕ ਆ ਬਾਈ, ਧੰਨਵਾਦ, ਵਧਾਈਆਂ ਤੁਹਾਨੂੰ, ਮਿਹਰਬਾਨੀ। ਅੱਛਾ, ਪਹਿਲੀ ਵਾਰ ਲਿਆਏ ਸੀ। ਨਹੀਂ, ਬਹੁਤ ਸੋਹਣਾ ਬੁੱਲ ਆ ਬਾਈ ਜੀ, ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਬੇਨਤੀ ਹੈ ਜੀ, ਬਿਜਲੀ ਵਾਲੇ ਵੀਰ ਨੂੰ ਬੇਨਤੀ ਹੈ ਬਾਈ ਜੀ, ਲੰਗਰ ਦੇ ਵਿੱਚ ਲਾਈਟ ਚਲਾਓ ਜਲਦੀ ਤੋਂ ਜਲਦੀ।
4 ਨੰਬਰ ਵਾਲਾ ਆਪਣਾ?
ਨਾਲੇ ਵੀਰਾਂ ਦੇ ਚਰਨਾਂ 'ਚ ਬੇਨਤੀ ਹੈ।
ਚੌਥੇ ਨੰਬਰ ਤੇ ਆਇਆ ਗਾ ਬੁੱਲ, ਆਪਾਂ ਗੱਲ ਕਰ ਲੈਂਦੇ ਆ ਬਾਈ ਨਾਲ।
ਬਾਈ ਜੀ,
ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਬਾਈ ਜੀ, ਵਧੀਆ।
ਕੰਬਲ ਤੇ ਗੱਦੇ ਬਾਈ ਜੋ ਲੈ
ਕਿਹੜੇ ਪਿੰਡੋਂ ਪਹੁੰਚੇ ਆ?
ਦੋਦੜੇ ਤੋਂ ਜੀ।
ਜ਼ਿਲ੍ਹਾ ਮਾਨਸਾ?
ਹਾਂਜੀ।
ਕਿਹੜੇ ਬੁੱਲ ਦਾ ਬੱਚਾ ਇਹ?
ਇਹ ਲੀਲੀ ਰਾਵੀ ਸ਼ੇਰ ਦਾ, ਸ਼ੇਰੂ ਦਾ ਜੀ।
ਤੇ ਚੌਥੇ ਨੰਬਰ ਤੇ ਆਇਆ ਹੈ।
ਹਾਂਜੀ।
ਧੰਨਵਾਦ ਬਾਈ, ਵਧਾਈਆਂ ਤੁਹਾਨੂੰ, ਮਿਹਰਬਾਨੀ।
ਸਭ ਨੂੰ ਵਧਾਵੇ ਬਾਈ।
ਸ਼ੁਕਰੀਆ। ਚੌਥੇ ਨੰਬਰ ਤੇ ਆਇਆ ਬੱਚਾ ਬਾਈ ਨੇ। ਸਾਰੀਆਂ ਵੀਡੀਓ ਆਪਣੇ ਚੈਨਲ Bega Sidhu Farm ਤੇ ਪਾਈਆਂ ਹੋਈਆਂ। ਤੇ ਧੰਨਵਾਦ ਉਹਨਾਂ ਵੀਰਾਂ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਬਾਈ। ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪਿੰਡਾਂ ਦੀਆਂ, ਸ਼ਹਿਰਾਂ ਦੀਆਂ, ਮੇਲਿਆਂ ਦੀਆਂ, ਤੇ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਬਾਈ ਜੀ। ਆ ਗਏ ਆਪਾਂ ਮੋਹਰਾ ਦੀ ਰਿੰਗ 'ਚ, ਇੱਥੇ ਮੋਹਰਾ ਸਾਨ੍ਹਾਂ ਦਾ ਮੁਕਾਬਲਾ ਚੱਲੀ ਜਾਂਦਾ ਹਜੇ।
ਤੇ ਹਜੇ ਰਿਜ਼ਲਟ ਆਉਣਾ ਬਾਕੀ ਆ। ਮੋਹਰਾ ਰਿੰਗ 'ਚ ਆਪਾਂ ਪਹੁੰਚ ਚੁੱਕੇ ਆ, ਜਿੱਥੇ ਕਿ ਮੁਕਾਬਲਾ ਚੱਲੀ ਜਾਂਦਾ, ਜੱਜਿੰਗ ਹੋਈ ਜਾਂਦੀ ਆ। ਚੰਗੇ ਬੁੱਲ ਆ ਮੋਹਰਾਂ ਦੇ, ਵੱਡੇ ਸਾਹਣ, ਬਹੁਤ ਵਧੀਆ। ਵੱਡੀ ਗਿਣਤੀ 'ਚ ਆ। ਉਹ ਚੰਗੇ ਚੰਗੇ ਸਾਹਣ ਪਹੁੰਚੇ ਹੋਏ ਆ ਬਾਈ ਜੀ। ਸਾਰੀਆਂ ਵੀਡੀਓ ਵੇਖਣ ਲਈ ਪੇਜ ਨੂੰ ਜਰੂਰ ਫੋਲੋ ਕਰ ਲਿਓ, ਮੰਡੀਆਂ ਦੀਆਂ, ਸ਼ਹਿਰਾਂ ਦੀਆਂ, ਪਿੰਡਾਂ ਦੀਆਂ, ਮੇਲਿਆਂ ਦੀਆਂ। ਤੇ ਮੋਹਰਾ ਦੀ ਰਿੰਗ 'ਚ ਫਿਰਦੇ ਆ ਆਪਾਂ 3 ਨੰਬਰ 'ਚ, ਤੇ ਮੁਕਾਬਲਾ ਜਾਰੀ ਆ। ਬਹੁਤ ਵੱਡੇ ਵੱਡੇ ਸਾਹਣ ਪਹੁੰਚੇ ਹੋਏ ਆ।
ਅੰਦਰ ਹੀ ਸੀ ਤਾਂ।
ਬਹੁਤ ਵੱਡੀ ਗਿਣਤੀ 'ਚ ਮੋਹਰਾ ਦੇ ਬੁੱਲ ਪਹੁੰਚੇ ਹੋਏ ਆ। ਮੁਕਾਬਲਾ ਸ਼ੁਰੂ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।